ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਚਾਰ ਅਸੀਂ ਕਰਾਂਗੇ ਗ੍ਰੰਥੀ ਸਿੰਘਾਂ ਤੇ। Granthi Singh ਜੋ ਕਿ ਸਾਡੇ ਕੌਮ ਦੇ ਪ੍ਰਚਾਰਕਾਂ ਵਾਂਗੂ ਵੀ ਕੰਮ ਕਰਦੇ ਆ। ਜਿਸ ਕੌਮ ਵਿੱਚ ਪ੍ਰਚਾਰਕ ਨਹੀਂ ਨਾ ਹੁੰਦੇ, ਉਹ ਕੌਮ ਕਦੀ ਵੱਧ ਫੁੱਲ ਨਹੀਂ ਸਕਦੀ। ਕੋਈ ਕੌਮ ਕਿੰਨੀ ਕੁ ਵੱਧ ਫੁੱਲਦੀ ਹੈ, ਇਹ ਉਹ 'ਤੇ ਨਿਰਭਰ ਕਰਦਾ ਕਿ ਉਸ ਕੌਮ ਦੇ ਪ੍ਰਚਾਰਕ ਕਿਹੋ ਜਿਹੇ ਆ। ਅੱਜ ਦਾ ਸਮਾਂ ਜਿਹੜਾ ਆ ਰਿਹਾ ਹੈ, ਉਹ ਸਾਡੇ ਗ੍ਰੰਥੀ ਸਿੰਘਾਂ ਤੇ ਬਹੁਤ ਹੀ ਮਾੜਾ ਸਮਾਂ ਹੈ। 4-4, 5-5 ਹਜ਼ਾਰ ਰੁਪਏ ਵਿੱਚ ਗ੍ਰੰਥੀ ਸਿੰਘ ਲੱਗੇ ਹੁੰਦੇ ਆ, ਉਹ ਵੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਦੋਂ ਕੋਈ ਕੱਢ ਦੇਵੇ। ਸਾਡੇ ਨਾਲ ਛੇਹਰਟੇ ਲਾਗੇ ਗੁਰਦੁਆਰਾ ਹੈ, ਗੁਰਦੁਆਰੇ ਦਾ ਨਾਮ ਆ ਸਾਧ ਸੰਗਤ। ਉੱਥੇ ਪਿਛਲੇ 2 ਸਾਲਾਂ ਤੋਂ ਇੱਕ ਗ੍ਰੰਥੀ ਸਿੰਘ ਸੇਵਾ ਨਿਭਾ ਰਿਹਾ ਸੀ ਤੇ ਪ੍ਰਧਾਨ ਨੂੰ ਨਹੀਂ ਉੱਥੇ ਕੋਈ ਗੱਲਬਾਤ ਹੋ ਗਈ ਹੋਣੀ ਉਹਨਾਂ ਦੀ, ਨਹੀਂ ਚੰਗਾ ਲੱਗਾ, ਪ੍ਰਧਾਨ ਨੇ ਕੱਢਤਾ। ਅੱਧੀ ਰਾਤੀ ਉਹਨੂੰ ਗੁਰਦੁਆਰੇ ਕੱਢਤਾ, ਜਾਣਾ ਪਿਆ ਉਹਨੂੰ। ਸੋ ਇਹੋ ਜਿਹੇ ਹਾਲ ਹੋ ਗਿਆ ਸਾਡੇ ਗ੍ਰੰਥੀ ਸਿੰਘਾਂ ਦੇ, ਕਿਉਂਕਿ ਗੋਲਕਾਂ ਤੇ ਜਿਹੜਾ ਕਬਜ਼ਾ ਵਾ, ਉਹ ਪ੍ਰਧਾਨਾਂ ਨੇ ਸਾਂਭਿਆ ਹੋਇਆ ਹੈ। ਪਹਿਲਾਂ ਇਹ ਕਥਨ ਹੁੰਦਾ ਸੀ ਕਿ ਗਰੀਬ ਕਾ ਮੂੰਹ ਗੁਰੂ ਕੀ ਗੋਲਕ, ਪਰ ਅੱਜ ਕੱਲ੍ਹ ਉਲਟ ਹੋ ਗਿਆ ਕੰਮ। ਇਹੋ ਜਿਹੇ ਪ੍ਰਧਾਨ ਕੀ ਕਰਦੇ ਆ ਕਿ ਗੁਰਦੁਆਰੇ ਤੇ ਆਉਂਦਾ ਜਿਵੇਂ ਫੰਡ ਵਾ, ਪੈਸਾ ਵਾ, ਗੋਲਕਾਂ ਵਾ, ਸਾਰੀਆਂ ਆਪ ਸਾਂਭਦੇ ਆ। ਸੋ ਇਹਨਾਂ ਨੂੰ ਰੋਕਣ ਵਾਸਤੇ ਕੋਈ ਨਹੀਂ ਅੱਗੇ ਆਉਂਦਾ। ਅੱਗੇ ਕਿਹੜਾ ਆਵੇ, ਸਾਰੇ ਆਪੋ ਆਪਣਿਆਂ ਵਿੱਚ ਬਿਜੀ ਆ। ਆਪਣੇ ਪਰਿਵਾਰ ਤੋਂ ਫੁਰਸਤ ਨਹੀਂ ਮਿਲਦੀ ਕਿਸੇ ਨੂੰ, ਪੰਥਕ ਵਾਸਤੇ ਕੀ ਸੋਚਣਾ। ਇਹ ਸਮਾਂ ਵਾ, ਹੁਣ ਤੇ ਕੌਮ ਬਾਰੇ ਸੋਚੀਏ। ਕੋਈ ਨਾ ਕੋਈ ਲਾਗੇ ਚਾਗੇ ਜਿੱਥੇ ਵੀ ਤੁਹਾਡੇ ਹੈਗੇ ਆ, ਵੱਧ ਤੋਂ ਵੱਧ ਸਿੰਘ ਇੱਕ ਦੂਜੇ ਨਾਲ ਇਕੱਠੇ ਕਰੀਏ, ਇੱਕ ਦੂਜੇ ਨਾਲ ਸਾਥ ਬਣ ਕੇ ਰਹੀਏ, ਤਾਂ ਜੋ ਕਿਤੇ ਵੀ ਕਿਤੇ ਗਲਤ ਹੁੰਦਾ ਹੈ, ਖਾਸ ਕਰਕੇ ਆਪਣੇ ਗ੍ਰੰਥੀ ਸਿੰਘਾਂ ਨਾਲ ਤੇ ਇੱਕ ਦੂਜੇ ਨਾਲ ਖੜੀਏ। ਕਿਉਂਕਿ ਜੇ ਆਪਾਂ ਆਪਣੇ ਗ੍ਰੰਥੀ ਸਿੰਘ ਹੀ ਨਹੀਂ ਸਾਂਭ ਸਕੇ ਤੇ ਅਸੀਂ ਬਾਹਰਲੇ ਕੀ ਸਾਂਭਾਂਗੇ? ਹੁਣ ਉਹ ਵਿਚਾਰਾ ਅੱਧੀ ਰਾਤੀ ਗਿਆ ਵਾ ਕਪੂਰਥਲੇ, ਹੁਣ ਉਹਦੀ ਲੱਗੀ ਆ, ਹੁਣ ਉੱਥੇ ਗਿਆ ਵਾ ਉਹ।
ਸੋ ਇਹੋ ਜਿਹੇ ਹਾਲਾਤ ਬਣ ਜਾਂਦੇ ਆ। ਇਹ ਪ੍ਰਧਾਨਗੀਆਂ ਵਾਲੇ ਸਿਸਟਮ ਜਦੋਂ ਤੱਕ ਆਪਾਂ ਕੱਢ ਨਹੀਂ ਨਾ ਦਿੰਦੇ, ਉਦੋਂ ਤੱਕ ਨਹੀਂ ਬਣਨੀ ਗੱਲ। ਕਿ ਗੁਰਦੁਆਰੇ ਦੇ ਪ੍ਰਧਾਨ ਅੰਮ੍ਰਿਤਧਾਰੀ ਵੀ ਨਹੀਂ ਹੁੰਦੇ ਅੱਜ ਕੱਲ੍ਹ, ਸ਼ਰਾਬਾਂ ਪੀਣ ਵਾਲੇ ਰੱਖੇ ਜਾਂਦੇ ਆ, ਮਹੱਲਿਆਂ ਵਾਲੇ ਸਿਸਟਮ ਚੱਲ ਗਿਆ ਵਾ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਹੁਣਾਂ ਦਾ ਇੱਕ ਵਾਰ ਬਿਆਨ ਆਇਆ ਸੀ ਕਿ ਸਮਾਂ ਇਹੋ ਜਿਹਾ ਨਾ ਆਵੇ ਕਿ ਸਿੱਖਾਂ ਦੀ ਆਪਸ ਵਿੱਚ ਹੀ ਝੜਪ ਹੋ ਜੇ ਕਿ ਅਸਲੀ ਕੌਣ ਆ ਤੇ ਨਕਲੀ ਕੌਣ ਆ। ਤੇ ਮੈਨੂੰ ਲੱਗਦਾ ਉਹੋ ਜਿਹਾ ਸਮਾਂ ਕਿਤੇ ਆ ਨਾ ਜਾਵੇ, ਕਿਉਂਕਿ ਹਾਲਾਤ ਤੇ ਇਹੋ ਜਿਹੇ ਬਣਨ ਡਏ ਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਕੌਮ ਤਰੱਕੀ ਕਰੇ ਤੇ ਪਹਿਲਾਂ ਸਾਨੂੰ ਆਪਣੇ ਗ੍ਰੰਥੀ ਸਿੰਘਾਂ ਨੂੰ ਸੰਭਾਲ ਕੇ ਰੱਖਣਾ ਪੈਣਾ ਵਾ। ਜਥੇਬੰਦੀ ਬਣਾਓ, ਤਗੜੇ ਹੋਵੋ, ਇੱਕ ਦੂਜੇ ਦਾ ਸਾਥ ਦਿਓ। ਅਸੀਂ ਘਰੇ ਬਹਿ ਕੇ ਕਹਿ ਦਈਦਾ ਕਿ ਚਲੋ ਗੱਲ ਹੀ ਨਹੀਂ ਕੋਈ, ਗੱਲ ਕੀ ਆ, ਆਪਣੇ ਵਿੱਚ ਵਿਅਸਤ ਰਹੋ। ਤੁਸੀਂ ਬਾਹਰ ਜਾ ਕੇ ਵੇਖੋ ਤਾਂ ਸਹੀ ਹੋਣ ਕੀ ਡਿਆ ਵਾ। ਗੁਰਦੁਆਰਿਆਂ 'ਤੇ ਤਾਲੇ ਲੱਗ ਜਾਂਦੇ ਆ। 6 ਵਜੇ ਤੋਂ ਬਾਅਦ ਤਕਰੀਬਨ ਹਰ ਇੱਕ ਗੁਰਦੁਆਰੇ 'ਤੇ ਤਾਲਾ ਲੱਗਾ ਤੁਹਾਨੂੰ ਦਿਖੂਗਾ, ਕਿਉਂਕਿ ਲੋਕ ਹੀ ਨਹੀਂ ਜਾ ਕੇ ਖੁਸ਼ ਗੁਰਦੁਆਰੇ, ਇਕੱਲਾ ਗ੍ਰੰਥੀ ਸਿੰਘ ਕੀ ਸਾਂਭੇ। ਸੋ ਇੱਕ ਬੇਨਤੀ ਹੈ, ਲਾਗੇ ਚਾਗੇ ਦੇ ਜਿਹੜੇ ਵੀ ਮੁਹੱਲਿਆਂ ਦੇ ਲੋਕ ਹੁੰਦੇ ਆ, ਤੁਸੀਂ ਆਪਣੇ ਗੁਰਦੁਆਰੇ ਦੀ ਘੱਟੋ ਘੱਟ ਆਪ ਸੰਭਾਲ ਕਰੋ, ਉੱਥੇ ਜਾਵੋ, ਦੇਖੋ ਕੀ ਵਿਹਾਰ ਹੋਣ ਡਿਆ ਵਾ। ਪ੍ਰਧਾਨਗੀਆਂ ਵਾਲਾ ਸਿਸਟਮ ਕੱਢੋ। ਜਦੋਂ ਤੱਕ ਇਹ ਸਿਸਟਮ ਤੁਸੀਂ ਨਹੀਂ ਕੱਢਦੇ, ਤੁਹਾਡਾ ਤੇ ਕੁਛ ਨਹੀਂ ਜਾਣਾ। ਗ੍ਰੰਥੀ ਸਿੰਘਾਂ ਦਾ ਬੜਾ ਔਖਾ ਵਾ। ਪਹਿਲਾਂ ਕੀ ਚੱਲਦਾ ਹੁੰਦਾ ਸੀ ਕਿ ਆ ਗੋਲਕ ਦੇ ਜੋ ਪੈਸੇ ਹੁੰਦੇ ਸੀ ਜਾਂ ਹੋਰ ਵੀ ਕੋਈ ਸੁਵਿਧਾ ਸੀ ਗੁਰਦੁਆਰੇ ਦੀ, ਉਹ ਗ੍ਰੰਥੀ ਸਿੰਘ ਨੂੰ ਹੁੰਦੀਆਂ ਸੀ ਉਨੀ ਦੇਰ ਤੱਕ ਜਿੰਨੀ ਦੇਰ ਤੱਕ ਉਹ ਗੁਰਦੁਆਰਾ ਸਾਂਭ ਰਿਹਾ। ਤੇ ਹੁਣ ਆ ਜਿਹੜਾ ਪ੍ਰਧਾਨਗੀ ਵਾਲਾ ਸਿਸਟਮ ਆ, ਪ੍ਰਧਾਨ ਪੈਸਿਆਂ ਦੇ ਭੁੱਖੇ ਆ, ਇਹ ਜਾਣ ਜਾਣ ਆਪ ਚੁੰਝਾਂ ਮਾਰਦੇ। ਇਹਨਾਂ ਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਸਾਰੇ ਤੇ ਸੁੱਤੇ ਜੇ ਘਰਾਂ 'ਚ, ਆਪਣੇ ਨਿਆਣਿਆਂ ਨੂੰ ਘੱਟੋ ਘੱਟ ਗੁਰਦੁਆਰੇ ਭੇਜ ਦਿਆ ਕਰੋ, ਤਾਂ ਜੋ ਸੰਗਤ ਦਾ ਪ੍ਰਵਾਹ ਵਧੇ, ਉਹਨਾਂ 'ਚ ਉੱਠ ਕੇ ਕੋਈ ਸੂਝਵਾਨ ਬਣੇ ਤੇ ਆਪਣੀ ਕੌਮ ਦੇ ਗਾਂਹ ਪਤਾ ਲੱਗੇ ਹੋਣ ਕੀ ਡਿਆ ਵਾ। ਬਾਕੀ ਬੇਨਤੀ ਮੁੱਖ ਆਹੋ ਹੀ ਆ ਕਿ ਘਰੋਂ ਬਾਹਰ ਨਿਕਲੋ, ਗੁਰਦੁਆਰਿਆਂ ਵਿੱਚ ਘੱਟੋ ਘੱਟ ਜਾਣਾ ਸ਼ੁਰੂ ਕਰੋ, ਜਥੇਬੰਦੀਆਂ ਨਾਲ ਜੁੜੋ, ਇੱਕ ਦੂਜੇ ਦਾ ਸਾਥ ਦਿਓ, ਕਿਉਂਕਿ ਸਮੇਂ ਦਾ ਕੁਝ ਨਹੀਂ ਪਤਾ, ਸਮੇਂ ਦਾ ਕੁਝ। ਬਾਕੀ ਅੱਜ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।